ਥਾਣਾ ਧਾਰੀਵਾਲ ਦੀ ਪੁਲਿਸ ਨੇ ਬੱਸ ਸਟੈਂਡ ਧਾਰੀਵਾਲ ਵਿਖੇ ਵਿਸ਼ੇਸ਼ ਨਾਕਾ ਲਾਇਆ ਅਤੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਬਰੀਕੀ ਨਾਲ ਜਾਂਚ ਕੀਤੀ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਸੁਰਿੰਦਰਪਾਲ ਨੇ ਕਿਹਾ ਕਿ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਚਓ ਸੁਰਿੰਦਰਪਾਲ ਨੇ ਕਿਹਾ ਕਿ ਉਹਨਾਂ ਵੱਲੋਂ ਲਗਾਏ ਗਏ ਸਪੈਸ਼ਲ ਨਾਕੇ ਦੇ ਦੌਰਾਨ ਅੱਠ ਅਧੂਰੇ ਕਾਗਜ਼ ਪੱਤਰਾਂ ਵਾਲੇ ਵਾਹਨਾਂ ਦੇ ਚਲਾਨ ਕੱਟੇ ਗਏ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਆਪਣੇ ਕਾਗਜ਼ਾਤ ਪੂਰੇ ਕਰਕੇ ਰੱਖਣ। ਖਾਸ ਤੌਰ ਤੇ ਉਹਨਾਂ ਨੇ ਬੁਲਟ ਮੋਟਰਸਾਈਕਲਾਂ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ, ਜੋ ਕਿ ਨੌਜਵਾਨ ਬੁਲਟ ਦੇ ਪਟਾਕੇ ਮਰਵਾਉਂਦੇ ਆ ਅਤੇ ਤਮਾਸ਼ਬੀਨੀ ਕਰਦੇ ਆ। ਉਹਨਾਂ ਨੇ ਆਖਿਆ ਕਿ ਉਹ ਬਾਜ਼ ਆ ਜਾਣ, ਜੇਕਰ ਕੋਈ ਕਾਬੂ ਆ ਗਿਆ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਕਰਕੇ ਟੂ ਵੀਲਰ, ਫੋਰ ਵੀਲਰ ਤੇ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸ਼ੱਕੀ ਪੁਰਸ਼ ਹੈਗੇ ਆ, ਸਸਪੀਸ਼ੀਅਸ ਪਰਸਨ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਧੂਰੇ ਕਾਗਜ਼ਾਤ ਜਿਨ੍ਹਾਂ ਦੇ ਹੈਗੇ ਨੇ ਟੂ ਵੀਲਰ ਦੇ ਜਾਂ ਅ, ਮਤਲਬ ਕਿ ਫੋਰ ਵੀਲਰ ਦੇ, ਉਹਨਾਂ ਦੇ ਆਪਾਂ ਜਿਹੜੇ ਚਲਾਨ ਕੱਟ ਰਹੇ ਆ ਤੇ ਨਾਲ ਹੀ ਇਹਨਾਂ ਨੂੰ ਹਦਾਇਤ ਕਰ ਰਹੇ ਆ ਵੀ ਆਪਣੇ ਆਪਣੇ ਜਿਹੜੇ ਵਹੀਕਲ ਨੇ, ਉਹਨਾਂ ਦੇ ਜਿਹੜੇ ਕਾਗਜ਼ਾਤ ਨੇ ਪੂਰੇ ਰੱਖਣ, ਨੰਬਰ ਪਲੇਟਾਂ ਸਹੀ ਹੋਣ, ਅੱਗੇ ਪਿੱਛੇ ਜਿਹੜਾ ਨੰਬਰ ਸਿਕਿਉਰਿਟੀ ਪਲੇਟਾਂ ਲੱਗੀਆਂ ਹੋਣ, ਤਾਂ ਜੋ ਤੁਹਾਨੂੰ ਕੋਈ ਵੀ ਕਿਸੇ ਅ, ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਅ, ਆਪਾਂ ਅੱਠ ਕੁ ਚਲਾਨ ਕਰਤੇ ਨੇ ਤੇ ਅਜੇ ਜਿਹੜੀ ਸਾਡੀ ਚੈਕਿੰਗ ਹੈ ਉਹ ਜਾਰੀ ਹੈ। ਆਮ ਪਬਲਿਕ ਨੂੰ ਸਾਡੀ ਇਹੀ ਮਤਲਬ ਕਿ ਰਿਕੁਐਸਟ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਸਹੀ ਰੱਖਣ ਤੇ ਟੂ ਵੀਲਰ ਦੇ ਉੱਤੇ ਜਿਹੜੀ ਹੈ ਟ੍ਰਿਪਲ ਰਾਈਡਿੰਗ ਨਾ ਕਰਨ। ਜਿਨ੍ਹਾਂ ਦੇ ਕੋਲ ਬੁਲਟ ਮੋਟਰਸਾਈਕਲ ਨੇ, ਉਹ ਆਪਣੇ ਜਿਹੜੇ ਸਲੈਂਸਰ ਨੇ ਉਹ ਜਿਹੜੇ ਨਾਲ ਆਉਂਦੇ ਨੇ ਉਹਦੇ ਨਾਲ ਦੇ ਪਾਉਣ, ਜਿਹੜੇ ਕਿ ਨਾਟ ਫੰਕਸ਼ਨਲ ਸਲੈਂਸਰ ਜਿਹੜੇ ਨੇ ਉਹ ਨਾ ਪਾਏ ਜਾਣ। ਜਿਨ੍ਹਾਂ ਦੇ ਮਤਲਬ ਕਿ ਅ, ਉਹ ਸਾਡੇ ਕਾਬੂ ਆਉਂਦੇ ਨੇ ਤੇ ਜਿਹੜਾ ਸਲੈਂਸਰ ਦੇ ਆਪਾਂ ਜਿਹੜੇ ਆ ਪਟਾਕਿਆਂ ਦੇ ਚਲਾਨ ਕੱਟਾਂਗੇ।